ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗਾ ਜੀ ਉਨਾਹਠ ਚੁਰਾਨਵੇਂ ਈਟੀਟੀ ਕੇਡਰ ਭਰਤੀ ਵਾਸਤੇ ਹੈਗੀ ਜਿਹੜੀ, ਉਹਨਾਂ ਵਾਸਤੇ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝੀ ਕਰਿਓ, ਕਿਉਂਕਿ ਜਿਹੜੀ ਹੈਗੇ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਦੀ ਜਿਹੜੀ ਹੈਗੀ ਉਹ ਸਟੇਸ਼ਨ ਚੋਣ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਅਧਿਆਪਕਾਂ ਦੀ ਭਰਤੀ ਲਈ ਸਟੇਸ਼ਨ ਚੋਣ ਪ੍ਰਕਿਰਿਆ ਸ਼ੁਰੂ। ਸਿੱਖਿਆ ਵਿਭਾਗ ਵੱਲੋਂ ਉਨਾਹਠ ਚੁਰਾਨਵੇਂ ਪ੍ਰਾਇਮਰੀ ਅਧਿਆਪਕਾਂ ਦੀ ਭਰਤੀ ਲਈ ਸਟੇਸ਼ਨ ਚੋਣ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਮੁਤਾਬਕ ਯੋਗ ਉਮੀਦਵਾਰਾਂ ਨੂੰ ਬਾਰਾਂ ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਰਾਤ ਬਾਰਾਂ ਵਜੇ ਤੱਕ ਜਿਹੜਾ ਪੋਰਟਲ ਰਾਹੀਂ ਰਜਿ- ਸਟੇਸ਼ਨਾਂ ਦੀ ਚੋਣ ਕਰਨ ਦਾ ਮੌਕਾ ਦਿੱਤਾ ਗਿਆ ਹੈ। ਸਿੱਖਿਆ ਵਿਭਾਗ ਨੇ ਪ੍ਰਾਇਮਰੀ ਕਾਡਰ ਦੀਆਂ ਉਨਾਹਠ ਚੁਰਾਨਵੇਂ ਅਸਾਮੀਆਂ ਭਰਨ ਲਈ ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਇਸ਼ਤਿਹਾਰ ਦਿੱਤਾ ਗਿਆ ਸੀ। ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਜਾਰੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਦੋ ਸਤੰਬਰ ਦੋ ਹਜ਼ਾਰ ਚੌਵੀ, ਸੱਤ ਅਕਤੂਬਰ ਦੋ ਹਜ਼ਾਰ ਚੌਵੀ ਅਤੇ ਸਿਵਲ ਰਿਟ ਪਟੀਸ਼ਨ ਨੰਬਰ ਬਿਆਲੀ ਸੌ ਚੌਂਹਠ ਦੋ ਹਜ਼ਾਰ ਇੱਕੀ ਸਿਕੰਦਰ ਸਿੰਘ ਕੇਸ ਦੇ ਫੈਸਲੇ ਮਿਤੀ ਚੌਦਾਂ ਅਕਤੂਬਰ ਦੇ ਸਨਮੁਖ ਸਿਲੈਕਸ਼ਨ ਸੂਚੀ ਸੱਤ ਨਵੰਬਰ ਦੇ ਆਧਾਰ ਤੇ ਪੰਜਾਬ ਰਾਜ ਦੇ ਨਾਨ ਬਾਰਡਰ ਜ਼ਿਲ੍ਹਿਆਂ ਵਿੱਚ ਮੌਜੂਦਾ ਖਾਲੀ ਅਸਾਮੀਆਂ, ਦੇਖੋ ਇਹ ਬਾਰਡਰ ਦੀਆਂ ਹੈਗਾ, ਨਾਨ ਬਾਰਡਰ, ਠੀਕ ਹੈ ਜੀ, ਭਾਵ ਇਹਨਾਂ ਲਈ ਇੱਕ ਵਧੀਆ ਮੌਕਾ ਹੈ ਕਿ ਉਹਨਾਂ ਨੂੰ ਸ਼ਾਇਦ ਜਿਹੜਾ ਹੈਗਾ ਉਹ ਜਿਹੜੇ ਸਟੇਸ਼ਨ ਹੈ ਬਿਲਕੁਲ ਆਪਣੇ ਲੋਕਲ ਮਿਲ ਸਕਦੇ ਆ ਉਨਾਹਠ ਚੁਰਾਨਵੇਂ ਨੂੰ। ਅਸਾਮੀਆਂ ਵਿਰੁੱਧ ਸਟੇਟ ਐਮਐਸਸੀ ਸੈੱਲ ਵੱਲੋਂ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਜਾਣੀ ਹੈ। ਠੀਕ ਹੈ ਜੀ। ਪ੍ਰਕਿਰਿਆ ਤੇ ਸ਼ਰਤਾਂ ਹਜੇ ਉਸੇ ਤਰ੍ਹਾਂ ਹੀ ਨੇ ਜੀ ਬਾਕੀ ਦੇ, ਜਿਸ ਤਰ੍ਹਾਂ ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚ ਨਜ਼ਰ ਆ ਰਹੀ ਸੂਚੀ ਵਿੱਚੋਂ ਆਪਣੀ ਚੋਣ ਅਨੁਸਾਰ ਜਿੰਨੇ ਮਰਜ਼ੀ ਸਟੇਸ਼ਨਾਂ ਦੀ ਆਪਸ਼ਨ ਆਪਣੀ ਆਈਡੀ 'ਚ ਭਰ ਸਕਦਾ ਹੈ। ਜਿਹੜੇ ਉਮੀਦਵਾਰ ਇੱਕ ਤੋਂ ਵੱਧ ਕੈਟਾਗਰੀ 'ਚ ਚੁਣੇ ਗਏ ਹਨ, ਉਹ ਪਹਿਲਾਂ ਆਪਣੀ ਆਈਡੀ ਤੇ ਆਪਣੀ ਮਰਜ਼ੀ ਅਨੁਸਾਰ ਕਿਸੇ ਵੀ ਇੱਕ ਕੈਟਾਗਰੀ ਦੀ ਚੋਣ ਕਰਨਗੇ। ਉਮੀਦਵਾਰਾਂ ਵੱਲੋਂ ਜਿਸ ਕੈਟਾਗਰੀ ਦੀ ਇੱਕ ਵਾਰ ਚੋਣ ਕਰ ਲਈ ਗਈ ਜਾਵੇਗੀ, ਉਸ ਨੂੰ ਮੁੜ ਕੇ ਬਦਲਿਆ ਨਹੀਂ ਜਾ ਸਕੇਗਾ। ਉਸ ਉਪਰੰਤ ਅਜਿਹੇ ਯੋਗ ਉਮੀਦਵਾਰਾਂ ਦੀ ਆਈਡੀ 'ਚ ਸ਼ੋਅ ਹੋ ਰਹੀ ਲਿਸਟ 'ਚੋਂ ਉਪਰੋਕਤ ਲਿਖੇ ਅਨੁਸਾਰ ਸਟੇਸ਼ਨ ਚੋਣ ਦੀ ਕਰਨੀ ਹੋਣਗੇ। ਇਹ ਪ੍ਰਕਿਰਿਆ ਸੰਪੂਰਨ ਰੂਪ ਵਿੱਚ ਆਨਲਾਈਨ ਹੀ ਹੋਵੇਗੀ। ਠੀਕ ਹੈ ਜੀ। ਤਾਂ ਉਨਾਹਠ ਚੁਰਾਨਵੇਂ ਕੇਡਰ ਵਾਸਤੇ ਇੱਕ ਬੜੀ ਖੁਸ਼ਖਬਰੀ ਗੱਲ ਹੈ ਵਾਲੀ ਗੱਲ ਹੈ ਕਿ ਬਾਰਾਂ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਜਿਹੜੇ ਹੈਗੇ ਉਹਨਾਂ ਨੂੰ ਸਟੇਸ਼ਨ ਜੁਆਇਨ ਕਰਵਾਈ ਜਾ ਰਹੀ ਹੈ। ਆਪਣੀ ਮਰਜ਼ੀ ਦੇ ਨਾਲ ਆਈਡੀ ਵਿੱਚ ਜਿੰਨੇ ਵੀ ਸ਼ੋਅ ਸਟੇਸ਼ਨ ਹੋ ਰਹੇ ਤੁਹਾਨੂੰ, ਠੀਕ ਹੈ ਜੀ, ਉਹਨਾਂ ਨੂੰ ਚੁਣ ਸਕਦੇ ਹੋ। ਠੀਕ ਹੈ ਜੀ। ਪਰ ਜਿਹੜੇ ਉਮੀਦਵਾਰ ਵੱਖ-ਵੱਖ ਕੈਟਾਗਰੀ ਵਿੱਚ ਦੋ ਦੇ ਵਿੱਚ ਆਉਂਦੇ, ਪਰ ਉਹਨਾਂ 'ਚੋਂ ਇੱਕ ਹੀ ਜਿਹੜੀ ਉਹ ਚੂਜ਼ ਕਰਨੀ ਪਊਗੀ। ਕਿਰਪਾ ਕਰਕੇ ਉਨਾਹਠ ਚੁਰਾਨਵੇਂ ਕੇਡਰ ਭਰਤੀ ਨਾਲ ਜਿੰਨੇ ਵੀ ਸੰਬੰਧਿਤ ਕੈਂਡੀਡੇਟ ਉਹਨਾਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੇਂ ਜਾਣਕਾਰੀ ਦੇ ਲਈ। ਧੰਨਵਾਦ।